ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਲੰਘੇ ਦਿਨ ਦੀ ਇੱਕ ਸੋਸ਼ਲ ਮੀਡੀਆ ਦੇ ਉੱਪਰ, ਨਿਊਜ਼ ਚੈਨਲਾਂ ਦੇ ਉੱਪਰ ਖਬਰ ਬਹੁਤ ਜ਼ਿਆਦਾ ਨਸ਼ਰ ਹੋ ਰਹੀ ਆ ਕਿ ਪਾਕਿਸਤਾਨ ਜਿਹੜੀ ਸਿੱਖਾਂ ਦੇ ਜਥੇ ਦੇ ਵਿੱਚ ਸਰਬਜੀਤ ਕੌਰ ਜਾਂਦੀ ਆ, ਉੱਥੇ ਜਾ ਕੇ ਵਿਆਹ ਕਰਾ ਕੇ ਨੂਰ ਹੁਸੈਨ ਬਣ ਜਾਂਦੀ ਆ ਤੇ ਉਸ ਤੋਂ ਬਾਅਦ ਫਿਰ ਉਸ ਨੂੰ ਜਿਹੜਾ ਸ਼ੈਲਟਰ ਹੋਮ ਦੇ ਵਿੱਚ ਉੱਥੇ ਰੱਖਿਆ ਜਾਂਦਾ ਤੇ ਉਸ ਤੋਂ ਬਾਅਦ ਕੋਰਟ ਆਰਡਰਾਂ ਦੇ ਉੱਪਰ ਉੱਥੇ ਉਸ ਦੀ ਗ੍ਰਿਫਤਾਰੀ ਹੁੰਦੀ ਹੈ, ਉਸ ਨੂੰ ਡਿਟੇਨ ਕਰਕੇ ਸ਼ੈਲਟਰ ਹੋਮ ਦੇ ਵਿੱਚ ਰੱਖਿਆ ਜਾਂਦਾ। ਪਰ ਇਸ ਨੂੰ ਲੈ ਕੇ ਇਸ ਵਕਤ ਉਸ ਦੇ ਬਦਲੇ ਬਦਲੇ ਤੇਵਰ ਜਾਂ ਫਿਰ ਸਰਬਜੀਤ ਕੌਰ ਦੇ ਬਦਲੇ ਬਦਲੇ ਬਿਆਨ ਨੇ ਜਿਹੜੇ ਉਹ ਨਜ਼ਰ ਆ ਰਹੇ ਨੇ। ਦਰਅਸਲ ਲੰਘੇ ਦਿਨੀਂ ਅਦਾਲਤ ਦੇ ਵੱਲੋਂ ਇੱਕ ਫੈਸਲਾ ਸੁਣਾਇਆ ਜਾਂਦਾ, ਜਿਸ ਦੇ ਵਿੱਚ ਉਸ ਨੂੰ ਸ਼ੈਲਟਰ ਹੋਮ ਤੋਂ ਉਸ ਦੇ ਪਤੀ ਦੇ ਘਰ ਨਾਸਰ ਹੁਸੈਨ ਦੇ ਘਰ ਜਿਹੜਾ ਜਾਣ ਦੇ ਹੁਕਮ ਨੇ ਜਿਹੜੇ ਦੇ ਦਿੱਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਆਪਣੇ ਪਤੀ ਦੇ ਘਰ ਜਾਂਦੀ ਆ। ਪਾਕਿਸਤਾਨ ਸਥਿਤ ਮੀਡੀਆ ਅਦਾਰਿਆਂ ਦੇ ਨਾਲ ਗੱਲਬਾਤ ਦੇ ਦੌਰਾਨ ਜੋ ਉਸ ਸਰਬਜੀਤ ਕੌਰ ਉਰਫ ਨੂਰ ਹੁਸੈਨ ਨੇ ਗੱਲਾਂ ਆਖੀਆਂ, ਉਸਨੇ ਕਿਹਾ ਕਿ ਜੇਕਰ ਆਖਰੀ ਦਮ ਤੱਕ ਜਿਹੜੇ ਮੇਰੇ ਮੂੰਹ ਦੇ ਵਿੱਚ ਦੰਦ ਵੀ ਨਾ ਹੁੰਦੇ, ਮੈਂ ਤਾਂ ਵੀ ਪਾਕਿਸਤਾਨ ਆਉਂਦੀ। ਉਸਨੇ ਕਿਹਾ ਕਿ 8 ਸਾਲ ਦਾ ਜਿਹੜਾ ਇਹ ਸਾਡਾ ਜਿਹੜਾ ਰਿਸ਼ਤਾ ਹੈ, ਸਾਡਾ ਕੋਈ ਕੱਲ੍ਹ ਦਾ ਰਿਸ਼ਤਾ ਨਹੀਂ, ਪੁਰਾਣਾ ਰਿਸ਼ਤਾ। ਤੇ ਉਸ ਤੋਂ ਬਾਅਦ ਜੋ ਉਸ ਦਾ ਪਤੀ ਆ ਨਾਸਰ ਹੁਸੈਨ, ਉਸ ਦੇ ਵੱਲੋਂ ਵੀ ਜਿਹੜੀ ਖੁਸ਼ੀ ਆ ਉਹ ਜ਼ਾਹਰ ਕੀਤੀ ਗਈ ਆ। ਉਸ ਦੇ ਵੱਲੋਂ ਇਹ ਕਹਿਣਾ ਹੈ ਕਿ ਮੈਂ ਉਸ ਨੂੰ ਮਿਲ ਕੇ ਬਹੁਤ ਜ਼ਿਆਦਾ ਖੁਸ਼ ਹਾਂ। ਦਰਅਸਲ ਨਵੰਬਰ 2025 ਦੇ ਵਿੱਚ, ਲੰਘੇ ਵਰ੍ਹੇ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਸਿੱਖ ਸੰਗਤਾਂ ਦਾ ਜੱਥਾ ਜਿਹੜਾ ਨਨਕਾਣਾ ਸਾਹਿਬ ਜਾਂਦਾ ਗੁਰੂ ਸਾਹਿਬ ਦੇ ਦਰਸ਼ਨਾਂ ਦੇ ਲਈ, ਉੱਥੇ ਸਰਬਜੀਤ ਕੌਰ ਜਿਹੜੀ ਉਰਫ ਨੂਰ ਹੁਸੈਨ ਹੈ ਪਾਸੇ ਹੋ ਜਾਂਦੀ ਆ, ਪਾਕਿਸਤਾਨ ਦੇ ਵਿੱਚ ਵਿਆਹ ਕਰਵਾ ਲਿਆ ਜਾਂਦਾ ਤੇ ਉਸ ਤੋਂ ਬਾਅਦ ਫਿਰ ਅਦਾਲਤ ਦੇ ਵਿੱਚ ਉਸ ਦੇ ਖਿਲਾਫ ਮਾਮਲਾ ਵੀ ਚੱਲਦਾ ਤੇ ਉਸ ਨੂੰ ਸ਼ੈਲਟਰ ਹੋਮ ਤੱਕ ਭੇਜਿਆ ਜਾਂਦਾ। ਸ਼ੈਲਟਰ ਹੋਮ ਦੇ ਵਿੱਚ ਭੇਜਣ ਤੋਂ ਬਾਅਦ ਲੰਘੇ ਦਿਨੀਂ ਇੱਕ ਫੈਸਲਾ ਆਉਂਦਾ, ਜਿਸ ਦੇ ਵਿੱਚ ਸਰਬਜੀਤ ਕੌਰ ਨੂੰ ਉਸਦੇ ਪਤੀ ਦੇ ਘਰ ਜਾਣ ਦੇ ਲਈ ਜਿਹੜੀ ਫੈਸਲਾ ਸੁਣਾਇਆ ਜਾਂਦਾ, ਰਿਲੈਕਸੇਸ਼ਨ ਦਿੱਤੀ ਜਾਂਦੀ ਹੈ। ਤੇ ਇਸ ਸਭ ਦੇ ਵਿਚਾਲੇ ਫਿਰ ਉਸ ਨੂਰ ਹੁਸੈਨ ਨੇ ਮੀਡੀਆ ਅਦਾਰਿਆਂ ਦੇ ਨਾਲ, ਪਾਕਿਸਤਾਨ ਸਥਿਤ ਦੇ ਨਾਲ ਗੱਲਬਾਤ ਕਰਕੇ ਖੁਸ਼ੀ ਜ਼ਾਹਰ ਕੀਤੀ। ਉਸਨੇ ਕਿਹਾ ਕਿ ਸਾਡਾ ਅੱਜ ਦਾ ਰਿਸ਼ਤਾ ਨਹੀਂ ਆ, ਪਿਛਲੇ 8 ਸਾਲ ਦਾ ਜਿਹੜਾ ਸਾਡਾ ਪਿਆਰ ਹੈ। ਤੇ ਉਸ ਤੋਂ ਬਾਅਦ ਉਹਨੇ ਇਹ ਵੀ ਗੱਲ ਆਖੀ ਕਿ ਜੇਕਰ ਆਖਰੀ ਦਮ ਤੱਕ ਮੇਰੇ ਮੂੰਹ ਦੇ ਵਿੱਚ ਜਿਹੜਾ ਜੇਕਰ ਕੋਈ ਦੰਦ ਵੀ ਨਾ ਹੁੰਦਾ, ਮੈਂ ਤਾਂ ਵੀ ਜਿਹੜਾ ਪਾਕਿਸਤਾਨ ਆਉਂਦੀ। ਜਾਂ ਉਧਰਲੇ ਪਾਸੇ ਉਸਦੇ ਪਤੀ ਨਾਸਿਰ ਹੁਸੈਨ ਦੇ ਵੱਲੋਂ ਵੀ ਜਿਹੜੀ ਖੁਸ਼ੀ ਆ ਜ਼ਾਹਰ ਕੀਤੀ ਗਈ। ਤੇ ਉਸ ਤੋਂ ਬਾਅਦ ਨੂਰ ਹੁਸੈਨ ਨੇ ਜਿਹੜੇ ਵਕੀਲ ਨੇ ਉਸ ਦਾ ਖਾਸ ਤੌਰ ਤੇ ਧੰਨਵਾਦ ਕੀਤਾ। ਉਹਨੇ ਕਿਹਾ ਕਿ ਮੇਰੇ ਭਰਾ ਨੇ ਜਿਹੜੀ ਮੈਨੂੰ ਇੱਥੇ ਤੱਕ ਆਉਣ ਦੇ ਵਿੱਚ ਜਿਹੜੀ ਮਦਦ ਆ ਉਹ ਸਾਰੀ ਕੀਤੀ ਆ। ਪਰ ਇਸ ਸਭ ਦੇ ਵਿਚਾਲੇ ਜਿੱਥੇ ਕੁਝ ਸਮਾਂ ਪਹਿਲਾਂ ਇੱਕ ਖਬਰਾਂ ਇਹ ਵੀ ਆਈਆਂ ਸੀ ਕਿ ਜਿਹੜੀ ਪਾਕਿਸਤਾਨ ਤੋਂ ਭਾਰਤ ਆਵੇਗੀ ਸਰਬਜੀਤ ਕੌਰ ਉਰਫ ਨੂਰ ਹੁਸੈਨ, ਉਹ ਸਾਰੀਆਂ ਖਬਰਾਂ ਇਸ ਵਕਤ ਜਿਹੜੀਆਂ ਗਲਤ ਸਾਬਤ ਹੁੰਦੀਆਂ ਨਜ਼ਰ ਆ ਰਹੀਆਂ ਨੇ ਕਿ ਉਸ ਨੂੰ ਸ਼ੈਲਟਰ ਹੋਮ ਤੋਂ ਜਿਹੜਾ ਬਾਅਦ ਹੁਣ ਉਸਦੇ ਪਤੀ ਜਿਹੜਾ ਨਾਸਰ ਹੁਸੈਨ ਦੇ ਘਰ ਭੇਜਿਆ ਗਿਆ ਤੇ ਉਸ ਤੋਂ ਬਾਅਦ ਉੱਥੇ ਉਹ ਖੁਸ਼ ਵੀ ਨਜ਼ਰ ਆ ਰਹੀ ਹੈ ਤੇ ਉਸ ਨੂੰ ਜਿਹੜਾ ਫਿਲਹਾਲ ਇੱਕ ਰਿਲੈਕਸੇਸ਼ਨ ਹੈ ਜਿਹੜੀ ਪਾਕਿਸਤਾਨ ਅਦਾਲਤ ਦੇ ਵੱਲੋਂ ਦਿੱਤੀ ਗਈ ਹੈ।